ਗੱਲ ਨਾ ਸੁਣੇ।
ਸਲੇਡਾ ਟੀਵੀ ਵਾਲਿਆ, ਪਲੀਜ਼ ਇਹ ਮੇਰੀ ਵੀਡੀਓ ਨੂੰ ਡਿਲੀਟ ਕਰ ਦੇ। ਦੇਖ ਲਾ, ਮੈਂ ਇੱਕ ਵਾਰ ਨਹੀਂ, ਮੈਂ 100 ਵਾਰ ਕਹਿਣਾ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਹਾਏ, ਮੇਰੇ ਨਾ ਫਟੇ।
ਕਹਿਤਾ ਮੈਂ, ਪਲੀਜ਼ ਹੁਣ ਡਿਲੀਟ ਕਰ ਦੇ। ਹਾਏ, ਸ਼ੀਸ਼ਾ ਟੁੱਟ ਗਿਆ।
ਹਿੰਦੀ ਦਾ ਇੱਕ ਬੜਾ ਅੱਛਾ ਸ਼ੇਰ ਹੈ, ये किस ਲਾਈਨ में आ गए आप?
अबे साले।
ਐਕਚੁਅਲੀ ਚ ਨਾ ਮੈਨੂੰ ਸ਼ੁਰੂ ਤੋਂ ਹੀ ਲੱਗਦਾ ਸੀ ਵੀ ਮੈਂ ਅਲੱਗ ਹਾਂ, ਬਾਕੀਆਂ ਨਾਲੋਂ ਅਲੱਗ ਹਾਂ ਮੈਂ, you know ਵੀ ਇਹ ਕਮੈਂਟਾਂ ਦੇ ਵਿੱਚ ਦੱਸਦੇ ਨੇ ਮੈਨੂੰ ਵੀ ਹਾਂ ਮੈਂ ਅਲੱਗ ਹਾਂ, ਅਦਰਵਾਈਜ਼ ਮੈਂ ਅਲੱਗ ਨਹੀਂ ਹਾਂ, ਕਿਉਂਕਿ ਮੈਂ ਅਲੱਗ ਹਾਂ।
अरे कहना क्या चाहते हो?
ਮੈਂ ਜੁਪੀਟਰ ਤੋਂ, ਤੁਸੀਂ ਵੀਨਸ ਤੋਂ ਕੁਝ, ਮੈਂ ਅਲੱਗ ਨਹੀਂ ਹਾਂ, ਮੈਂ ਵੀ ਇੱਕ ਇਨਸਾਨ ਹਾਂ। ਸਲੇਡਾ ਟੀਵੀ ਵਾਲਾ ਮੇਰੇ ਮਗਰ ਪਿਆ ਹੋਇਆ, ਇਹ ਮੇਰੇ ਮਗਰ ਪਿਆ ਹੋਇਆ। ਜੇ ਮੈਂ ਕਿਤੇ ਗਲਤ ਸਟੈਪ ਚੱਕ, thank you, ਜੇ ਮੈਂ ਕਿਤੇ ਗਲਤ ਸਟੈਪ ਚੱਕ ਲਵਾਂ ਫੇਰ? ਤੁਹਾਨੂੰ ਪਤਾ, ਤੁਹਾਨੂੰ ਨਹੀਂ ਪਤਾ। ਇੱਕ ਵਾਰ ਕੀ ਹੋਇਆ, ਮੈਂ ਝੂਮਰ ਪਾ ਰਹੀ ਸੀ ਤੇ ਮੈਂ ਲੁੱਡੀ ਪਾਤੀ, ਸ਼ਾਵਾ ਲੁੱਡੀ ਹੋਏ। ਦੱਸੋ, ਗਲਤ ਸਟੈਪ ਹੋ ਗਿਆ ਨਾ?
ਅੱਛਾ, ਤੁਸੀਂ ਗਾਉਣ ਵਜਾਉਣ ਦਾ ਵੀ ਸ਼ੌਕ ਰੱਖਦੇ ਹੋ?
ਹਾਂਜੀ, ਮੈਂ ਇੱਕ ਨਾ ਬਹੁਤ ਜ਼ਿਆਦਾ, ਹਾਲਾਂਕਿ ਇਹ ਸਲੇਡਾ ਟੀਵੀ ਵਾਲੇ ਦਾ ਗਾਣਾ ਹੈ, ਬਟ ਮੈਨੂੰ ਬਹੁਤ ਅੱਛਾ ਲੱਗਦਾ। ਭੈੜਿਆ ਤੂੰ ਗੱਲ ਨਾ ਸੁਣੇ, ਗੱਲ ਨਾ ਸੁਣੇ। ਓ ਮਾਈ, ਮੈਨੂੰ ਇੰਟਰਸਟ ਨਹੀਂ, ਮੈਂ ਸਿਰਫ ਸੁਣਨਾ ਚਾਹੁੰਦੀ ਹਾਂ ਇਹਨਾਂ ਨੂੰ ਵੀ ਟੀਵੀ ਤੇ ਲੱਗਿਆ ਹੋਵੇ ਸੁਣ ਲਈਏ, ਕਿਉਂਕਿ ਜਿੰਨਾ ਕੁ ਉਹ ਗਾਉਂਦੇ ਨੇ ਉਸ ਤੋਂ ਵਧੀਆ ਤੁਸੀਂ ਏਦਾਂ ਕਿਉਂ ਦੇਖ ਰਹੇ ਹੋ?
ਮੈਂ ਤੁਹਾਨੂੰ ਲੈ ਰਿਹਾ ਸੀ ਦੇਖ।
ਸੌਰੀ, ਬਟ ਮੈਂ ਅੱਗੇ ਕੰਟੀਨਿਊ ਨਹੀਂ ਕਰ ਪਾਉਂਗੀ ਅਗਰ ਤੁਸੀਂ। ਹਾਂਜੀ ਸਰ, ਗੱਲ ਕਰੋ ਜਿਹੜੀ ਗੱਲ ਕਰਨੀ, ਫਿਰ ਆਪਾਂ ਨਾ ਹੋਰ ਵੀ ਮੈਂ ਕਿਤੇ ਜਾਣਾ ਹੈ।
ਮੈਂ ਇਹ ਪੁੱਛਣਾ ਚਾਹੁੰਦਾ ਸੀ ਤੁਹਾਨੂੰ, ਮੈਂ ਕਿਹਾ ਵੀ ਜੇ ਤੁਹਾਨੂੰ ਲੋਕ ਇੰਨੇ ਹੀ ਨੈਗੇਟਿਵ ਕਮੈਂਟ ਕਰ ਰਹੇ ਨੇ, ਤੁਸੀਂ ਛੱਡ ਕਿਉਂ ਨਹੀਂ ਦਿੰਦੇ?
ਜੀ।
ਕੋਟ ਪੈਂਟ ਪਾ ਲਓ simple.
What do you mean by coat pant ਪਾ ਲਓ? ਮੈਂ ਰੋਜ਼ ਵਿਆਹ ਨਹੀਂ ਦੇਖਣੇ, ਓਕੇ? ਤੇ ਨਾਲੇ ਕੋਟ ਪੈਂਟ ਮੈਂ ਕਿਉਂ ਪਾਉਂ? ਸ਼ਰਾਰੇ ਮੁੱਕ ਗਏ ਨੇ, ਗਰਾਰੇ ਮੁੱਕ ਗਏ ਨੇ। ਦੇਖੋ, ਮੇਰੀ ਸੁਣੋ ਗੱਲ, ਤੁਸੀਂ ਜਾਂ ਫਿਰ ਤੁਸੀਂ ਮੇਰੇ ਅਕਾਊਂਟ ਦੇ ਵਿੱਚ 400 ਕਰੋੜ ਰੁਪਏ ਪਾ ਦਿਓ। ਅਗਰ ਜ਼ਿਆਦਾ ਲੱਗਦੇ ਨੇ, ਤੁਸੀਂ 4000 ਰੁਪਏ ਮਹੀਨਾ ਪਾ ਦਿਓ, ਓਕੇ? ਮੈਂ ਸਾਰਾ ਕੁਝ ਛੱਡਦਾ।
ਇਹ ਤੁਸੀਂ 400 ਕਰੋੜ ਦੀ ਗੱਲ ਕਰ ਰਹੇ ਹੋ, ਪਹਿਲਾਂ ਵੀ ਇੱਕ
4000 ਵੀ ਕਿਹੜਾ ਕਿਸੇ ਨੇ ਪਾ ਦੇਣੇ ਨੇ, ਇਸ ਕਰਕੇ ਡ੍ਰੀਮਸ ਵੱਡੀ ਦੇਖੋ ਨਾ।
ਇਨਕਮ ਸੋਰਸ ਕੀ ਆ ਤੁਹਾਡਾ ਅੱਜ ਕੱਲ੍ਹ?
ਦੇਖੋ, ਹਰ ਇੱਕ ਬੰਦੇ ਨੂੰ ਨਾ, ਦੇਖੋ, ਢਿੱਡ ਲੱਗਿਆ ਤੇ ਪ੍ਰਮਾਤਮਾ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਤਾਂ ਕਰ ਹੀ ਦੇਣਾ। ਤੇ ਉਹਦੇ ਵਿੱਚ ਪਤਾ ਕੀ ਆ, ਹੁਣ ਬਲੈਕਮੇਲ ਵੀ ਕਰਦੇ ਮੋਹਾਲੀ ਵਿੱਚ। ਉਹ ਸੌਰੀ, ਇਹ ਨਹੀਂ, ਇਹਦੇ ਕੱਟ ਦਿਓ ਪਲੀਜ਼। ਜਿਸ ਤਰ੍ਹਾਂ ਕਿ ਪਿਆਰ ਹੋ ਜਾਂਦਾ ਕਿਸੇ ਨਾਲ ਤੇ ਉਹ ਧੋਖਾ ਕਰ ਜਾਂਦੇ ਨੇ, ਇਸ ਕਰਕੇ ਮੈਂ ਹੁਣ ਪਿਆਰ ਹੀ ਨਹੀਂ ਕਰਦੀ ਕਿਸੇ ਨਾਲ, ਤੇ ਇਸ ਕਰਕੇ ਮੈਂ ਹੁਣ ਆਪਣੇ ਕੰਮ ਵੱਲ ਧਿਆਨ ਹੈ। ਤੇ ਤੁਸੀਂ ਪਲੀਜ਼ ਯਾਰ, ਤੁਸੀਂ ਇਸ ਤਰ੍ਹਾਂ ਕਿਉਂ ਦੇਖ ਰਹੇ ਹੋ? ਬਹੁਤ ਬਹੁਤ ਜ਼ਿਆਦਾ ਗੰਦੇ ਲੱਗ ਰਹੇ ਹੋ ਤੁਸੀਂ ਇਸ ਤਰ੍ਹਾਂ।
ਤੁਹਾਡੇ ਹਿਸਾਬ ਨਾਲ ਪਿਆਰ ਦੀ ਕੀ ਪਰਿਭਾਸ਼ਾ?
ਤੁਸੀਂ ਨਾ ਵਿਆਹ ਕਰਵਾ ਲਓ ਸਰਦਾਰ ਜੀ, ਪਲੀਜ਼, ਤੁਹਾਡਾ ਬਹੁਤ ਔਖਾ ਆ। ਤੁਸੀਂ ਮਤਲਬ 3-4 ਵਾਰ ਇਹ ਬੰਦੇ ਨੇ ਮੈਨੂੰ ਇਹੀ ਗੱਲ, ਮਤਲਬ ਤੁਹਾਡਾ ਪਿਆਰ ਕੀ ਹੈ, ਤੁਹਾਡਾ ਨਾ ਵਿਆਹ, ਮਤਲਬ ਦੁਨੀਆ ਦੇ ਵਿੱਚ ਹੋਰ ਵੀ ਬੜੇ ਕੰਮ ਨੇ। ਇੱਕ ਸਾਡੀ ਭੈਣ ਕੈਨੇਡਾ ਦੀ, ਉਹਨੇ ਵੀ ਇੱਕ ਗੱਲ ਕਹੀ ਸੀ ਵੀ ਇਹ ਬੜਾ ਅਬਸੈਸਡ ਹੈ, ਬੜਾ ਅਬਸੈਸਡ ਹੈ, ਮਤਲਬ ਤੁਹਾਡੇ ਤੇ ਕਹੀ ਹੈ ਉਹਨੇ ਗੱਲ। ਹਾਂ ਮਾਈ ਗॉड, ਹਾਂ ਵਾ ਵਾ।
ਨਹੀਂ, ਮੈਂ ਤਾਂ ਦੇਖੋ, ਜਿਹੜੀ ਨਾਰਮਲ ਗੱਲ ਆ, ਮੈਂ ਤੁਹਾਡਾ ਸੁਝਾਅ ਲੈਣਾ ਚਾਹੁੰਦਾ।
ਨਹੀਂ, ਤੁਸੀਂ ਸੁਝਾਅ ਲਓ ਆਪਣੇ ਮਾਂ ਪਿਓ ਦਾ, ਠੀਕ ਹੈ? ਅਦਰਵਾਈਜ਼ ਤੁਸੀਂ ਡਾਕਟਰ ਨੂੰ ਦਿਖਾਓ। I am sorry to say, ਮੈਂ ਕਹਿਣਾ ਨਹੀਂ ਸੀ ਚਾਹ ਰਹੀ ਸਰਦਾਰ ਜੀ, ਬਟ ਤੁਸੀਂ ਨਾ ਬਹੁਤ ਭਰੇ ਪਏ ਹੋ, ਥੋੜਾ ਮਤਲਬ weight ਘਟਾਓ ਆਪਣਾ। ਮੈਨੂੰ ਲੈ ਜਾਓ ਕੋਈ ਇੱਥੋਂ। ਹਾਏ ਹਾਏ, ਬੱਸ ਵੀ ਕਰ ਹੁਣ, ਕੀ ਕਰਾਂ ਇਹ? ਹਾਏ ਹਾਏ, ਇੱਕ ਤਾਂ ਨੇ ਇਹ ਦੰਦ ਹੀ ਕੱਢੀ ਜਾਂਦਾ ਹੈ। ਸਲੇਡਾ ਟੀਵੀ ਵਾਲਿਆ, ਪਲੀਜ਼ ਇਹ ਮੇਰੀ ਵੀਡੀਓਜ਼ ਨੂੰ ਡਿਲੀਟ ਕਰ ਦੇ। ਦੇਖ ਲਾ, ਮੈਂ ਇੱਕ ਵਾਰ ਨਹੀਂ, ਮੈਂ 100 ਵਾਰ ਕਹਿ ਦਾਂਗੀ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕਹਿਤਾ ਮੈਂ, ਪਲੀਜ਼ ਹੁਣ ਡਿਲੀਟ ਕਰ ਦੇ। ਹਾਂ ਹੋ ਗਿਆ। ਨੈਕਸਟ ਪੇਜ ਕਿਹੜਾ ਹੈ?